ਲਓ ਜੀ ਸੋਹਣਿਓ, ਆਪਾਂ ਨੇ ਇੱਕ ਕਲ ਪੁਰਜਾ ਮੰਗਾਇਆ ਐਮਾਜ਼ੋਨ ਤੋਂ। ਇਹ ਖੋਲ੍ਹ ਤਾਂ ਲਿਆ, ਪਰ ਮੈਂ ਤੁਹਾਨੂੰ ਦੁਬਾਰੇ ਹੁਣ ਖੋਲ੍ਹ ਕੇ ਦਿਖਾ ਦਿੰਦਾ। ਇਹ ਹੈਗਾ ਡਿਜੀਟੈਕ ਦਾ ਮਾਈਕ ਆ ਇਹ। ਹੁਣ ਤੁਹਾਨੂੰ ਬਹੁਤ ਘੈਂਟ ਘੈਂਟ ਵੀਡੀਓ, ਨਵੇਂ ਨਵੇਂ ਕੰਟੈਂਟ, ਨਵੇਂ ਨਵੇਂ ਤਜਰਬੇ, ਇੰਟਰਵਿਊਆਂ, ਕਿਸੇ ਦੀ ਜ਼ਿੰਦਗੀ ਤੇ ਕੌਡੀ ਪਾ ਦੇਣੀ ਆ। ਹੁਣ ਮਤਲਬ ਕਿ ਪੂਰਾ ਕਮਰਸ਼ੀਅਲ ਹਿਸਾਬ ਨਾਲ ਆਪਾਂ ਨੇ ਚੈਨਲ ਨੂੰ ਚਲਾਤਾ। ਇਹ ਤਾਂ ਲਾਇਆ ਹੁਣ ਆਪਾਂ 4500 ਦਾ ਕਲ ਪੁਰਜਾ, ਇਹਦੀ ਘਾਟ ਮਹਿਸੂਸ ਹੁੰਦੀ ਸੀ। ਆਈਫੋਨ ਤੇ ਵੀ ਲੱਗ ਜਾਂਦਾ ਇਹ, ਪ੍ਰੋਫੈਸ਼ਨਲ ਕੈਮਰੇ ਤੇ ਵੀ ਲੱਗ ਜਾਂਦਾ। ਆਹ ਦੇਖੋ, ਆਹ ਟਰਾਂਸਮਿਟਰ ਆ, ਆਹ ਟਰਾਂਸਮਿਟਰ ਆ ਹੈਗਾ ਰਿਸੀਵਰ, ਆਹ ਇਹਦੀਆਂ ਸਾਰੀਆਂ ਤਾਰਾਂ ਨੇ। ਇਹ ਆ ਤੁਹਾਡੀ ਆਹ ਸੀ ਟਾਈਪ ਆ ਗਈਆਂ ਦੋ। ਆਪਾਂ ਨੂੰ ਤਾਂ ਲਾਈਟਨਿੰਗ ਕੇਬਲ ਚਾਹੀਦੀ ਆ। ਇਹ ਆ ਆ ਗਈ ਤੁਹਾਡੀ ਲਾਈਟਨਿੰਗ ਕੇਬਲ, ਕਿੱਥੇ ਗਈ ਬਈ ਸਾਲੀ? ਆਹ ਆ ਗਈ ਲਾਈਟਨਿੰਗ, ਆਹ ਆ ਗਈ ਆਈਫੋਨ ਟੈਲੀਫੋਨ ਵਾਲੀ। ਇਹਨੂੰ ਕਨੈਕਟ ਕਰਕੇ ਹੁਣ ਆਪਾਂ ਤੁਹਾਨੂੰ ਹੌਲੀ ਹੌਲੀ, ਜਾਣੀ ਕਿ ਮੇਰਾ ਇਹ ਹੈਗਾ ਕਿ ਆਪਾਂ ਨੇ ਫਿਲਮਾਂ ਕੰਨੀ ਨੂੰ ਜਾਣਾ। ਬਸ ਮੇਰੇ ਮਨ 'ਚ ਕੀੜਾ ਐਕਟਿੰਗ ਵਾਲਾ ਕੱਢਣਾ ਜ਼ਰੂਰ ਹੈ। ਮੈਂ ਤੇ ਇੱਕ ਮੁੰਡਾ ਸਾਡਾ ਭਰਾ ਹੈ ਮਨਜੀਤ ਰੰਘੇੜੀ, ਉਹਦੀ ਜ਼ਿੰਦਗੀ ਤੋਂ ਸ਼ੁਰੂ ਕਰਨੀਆਂ ਨੇ ਫਿਲਮਾਂ, ਉਹਦੀ ਜ਼ਿੰਦਗੀ ਬਾਰੇ। ਫਿਰ ਹੌਲੀ ਹੌਲੀ ਕਰੈਕਟਰ ਲੈ ਕੇ ਆਵਾਂਗੇ, ਸਟਾਫ ਲੱਭ ਜਵੇ, ਕੁੜੀਆਂ ਮੁੰਡੇ। ਕੀੜਾ ਬਹੁਤ ਹੈ, ਮਤਲਬ ਮੈਂ ਪ੍ਰੋਫੈਸ਼ਨਲੀ ਨਹੀਂ ਇਹਨੂੰ ਦੇਖਿਆ ਸੀ। ਫਿਰ ਮੈਂ ਤੁਹਾਨੂੰ ਦਿਲ ਦੀ ਗੱਲ ਦੱਸਾਂ, ਕੋਈ ਕੰਮ ਕਰਨ ਦੀ ਲੋੜ ਹੀ ਨਹੀਂ। ਇੱਕ ਚੰਗੇ, ਮੇਰੇ ਤੋਂ ਕਿਹਾ ਕੁਹਾ ਜਾਂਦਾ, ਇੱਕ ਚੰਗੇ ਜੀਟੀ ਰੋਡ ਤੇ ਜਿਹੜਾ ਸੋਹਣਾ ਪੰਪ ਚੱਲਦਾ ਫੁੱਲ, ਜਿੱਥੇ ਵਾਰੀ ਨਹੀਂ ਆਉਂਦੀ, ਓਨੀ ਆਮਦਨ ਇੱਕ ਚੈਨਲ ਦੇ ਦਿੰਦਾ। ਕੀ ਲੋੜ ਆ ਟੱਕਰਾਂ ਮਾਰਨ ਦੀ ਐਵੇਂ, ਕਾਹਦੇ ਵਾਸਤੇ? ਮੈਂ ਤਾਂ ਊਈਂ ਕਮਲਾ, ਹੋਰ ਕੰਮ ਇਸੇ ਨਾ ਔਖੇ ਹੀ ਨੇ, ਨਾਲੇ ਆਪਣਾ ਸ਼ੌਕ ਹੈ, ਕੋਈ ਸਟ੍ਰੈਸ ਨਹੀਂ, ਦੇਣ ਦੀ ਨਹੀਂ, ਲੈਣ ਦੀ ਨਹੀਂ, ਹੈਂ। ਹੁਣ ਜਾਣੀ ਕਿ ਆਪਾਂ ਤੁਹਾਨੂੰ ਪੂਰੀਆਂ ਤਕੜੀਆਂ ਚੋਂਦੀਆਂ ਚੋਂਦੀਆਂ ਵੀਡੀਓ ਤੁਹਾਡੇ ਸਾਹਮਣੇ ਆਇਆ ਕਰਨਗੀਆਂ। ਆਹ ਕਰੋ ਦਰਸ਼ਨ। ਇਹ ਆ ਹੈਗਾ ਟਰਾਂਸਮਿਟਰ। ਇਹ ਦੋ ਬੰਦੇ ਮਤਲਬ ਕਿ ਇਹਨੂੰ ਯੂਜ਼ ਕਰ ਸਕਦੇ ਆ। ਦੋ ਆਹ ਮਤਲਬ ਕਿ ਮਾਈਕ ਨੇ, ਇੱਕ ਆਹ ਰਿਸੀਵਰ ਆ। ਇਹ ਕਨੈਕਟ ਹੋ ਕੇ ਇੱਥੇ ਤੇ ਕੇਬਲ ਲਾ ਕੇ ਤੁਹਾਡੇ ਫੋਨ ਨਾਲ ਜੁੜ ਜਾਣਾ। ਆ ਇਹਦੇ ਉਹ ਬਰੱਸ਼ ਜੇ ਨੇ ਦੋ, ਉਹ ਜਿਹੜੇ ਝੁਰਲੂ ਜੇ ਲੱਗਦੇ ਹੁੰਦੇ ਆ, ਦੋ ਨਹੀਂ ਹੁੰਦੇ ਆਪਣੇ ਉਸ ਵਾਲੇ ਬਰੱਸ਼ ਜੇ, ਵੀ ਆਵਾਜ਼ ਸਾਫ਼ ਕੱਢੇ। ਛੇਤੀ ਉਹ, ਅੱਜ ਤਾਂ ਮੈਂ ਲੇਟ ਹੋ ਗਿਆ, ਬੱਚੇ ਸਕੂਲ 'ਚ ਜਾਣਾ ਸੀ। ਕੱਲ੍ਹ ਤੋਂ ਫਿਰ ਆਪਾਂ ਤੁਹਾਨੂੰ, ਅੱਜ ਵੀ ਆਊ ਵੀਡੀਓ ਇੱਕ ਇਹਦੇ ਨਾਲ ਵੀ ਬਣਾ ਕੇ ਦਿਖਾਉਣਾ ਤੁਹਾਨੂੰ, ਲੈਂਦੇ ਆ ਨਜ਼ਾਰਾ ਜਿਹਾ ਥੋੜ੍ਹਾ ਜਿਹਾ। ਹੁਣ ਜਾਣੀ ਹਰ ਤਰ੍ਹਾਂ ਦਾ ਸਟੱਫ ਆਇਆ ਕਰੂਗਾ, ਪੇਡ ਪ੍ਰਮੋਸ਼ਨ ਤੋਂ ਲੈ ਕੇ ਸਾਰਾ ਕੁਝ ਚਲਾਵਾਂਗੇ। ਜੇ ਕਿਸੇ ਨੇ ਪੇਡ ਪ੍ਰਮੋਸ਼ਨ ਕਰਾਉਣੀ ਹੁੰਦੀ ਆ, ਸੰਪਰਕ ਕਰ ਲਿਆ ਕਰੋ। ਫੇਸਬੁੱਕ ਤੇ ਨੰਬਰ ਹੈਗਾ 7658861062। ਉਹ ਵੀ ਆਪਾਂ ਪੂਰੇ ਜੋਰਾਂ ਸ਼ੋਰਾਂ ਨਾਲ ਕਰਨੀ ਆ। ਜੁੜੇ ਰਹੋ, ਬਹੁਤ ਧੰਨਵਾਦ ਪਿਆਰ ਦੇਣ ਲਈ। ਮਹਾਰਾਜ ਭਲੀ ਕਰੇ। ਸਤਿ ਸ਼੍ਰੀ ਅਕਾਲ।